ਚੱਲ, ਪੁਕਾਹਟ ਕੀਤੀ ਹੈ।
ਅਸੀਂ ਚੂੜੇ ਆ।
ਗੱਲ ਹੈ ਇਹ।
ਕਾਵੇ ਕਾਵੇ ਆਊਟ। ਉਹ ਭੱਜ ਗਿਆ ਉਹ।
ਆਪਣੇ ਕੋਲੇ ਉਹ ਪੁਲਿਸ ਮੁਲਾਜ਼ਮ ਦੀ ਵੀਡੀਓ ਆ ਜਿਹਨੇ ਗਾਲਾਂ ਦਿੱਤੀਆਂ ਸ਼ਰੇਆਮ। ਸਾਰੇ ਵੀਰਾਂ ਨੂੰ ਬੇਨਤੀ ਆ, ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਹੋ। ਬਕਾਇਦਾ ਇਹਨਾਂ ਨੇ ਗਾਲਾਂ ਦਿੱਤੀਆਂ, ਆਪਣੇ ਕੋਲ ਵੀਡੀਓ ਆ। ਤੁਸੀਂ ਵਾਪਸ ਆ ਜਾਓ। ਕੋਈ ਸਾਰੇ ਆਪਣੀ ਜਮਹੂਰੀਅਤ ਹੱਕ ਆ, ਆਪਣਾ ਹੱਕ ਬਣਦਾ ਹੈ। ਆਪਾਂ ਬੀਜੇਪੀ ਨੂੰ ਮੁਰਦਾਬਾਦ ਕਹਾਂਗੇ। ਸਾਡੀ ਜਮਹੂਰੀਅਤ ਹੈ। ਸ਼ਰੇਆਮ ਪੰਜਾਬ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। ਬੀਜੇਪੀ ਨੇ ਸਾਡੇ ਹਜ਼ਾਰਾਂ ਕਿਸਾਨ ਮਜ਼ਦੂਰ ਮਾਰੇ ਤੇ ਅੱਜ ਸ਼ਰੇਆਮ ਸਾਡੇ ਪਿੰਡਾਂ ਦੇ ਵਿੱਚ ਆਪਦਾ ਚੋਣ ਪ੍ਰਚਾਰ ਕਰ ਜੂਗੀ। ਨਹੀਂ, ਬੰਦ ਨਹੀਂ ਹੋਊਗਾ। ਇਹ ਪੰਜਾਬ ਧੱਕਾ ਤੁਹਾਡਾ ਧੱਕਾ।
ਇੱਧਰ ਆਓ ਦੋਨੇ ਯਾਰ, ਸਾਰੇ ਆਓ, ਖਾਲਸਾ ਆਓ, ਚਲੋ ਗੱਡੀ ਲੈ ਕੇ ਪਿੱਛੇ ਆ ਜਾਓ, ਆ ਜਾਓ, ਇੱਧਰ ਆਓ ਸਾਰੇ।
ਤੁਹਾਨੂੰ ਗਾਲਾਂ ਕੱਢਦੇ
ਕਿਹਾ ਨਹੀਂ ਮੁੰਡੇ ਨੂੰ ਅਸੀਂ ਤੁਹਾਨੂੰ ਆਪਣੇ ਭਰਾ ਦਾ
ਗਾਲ ਦੇਣੀ, ਗਾਲ ਦੇਣੀ ਮਾੜੀ ਹੈ। ਗਾਲ ਗਾਲ
ਇਹਨਾਂ ਇੱਕ ਮੈਂ ਵੀ ਚੂੜਿਆ ਦੇ ਪਾਲ ਦੇ ਆ ਮੈਂ ਤਾਂ ਮੁੰਡਾ ਦਵਾ ਦੀ ਜੇ ਨਹੀਂ ਹੋਣੇ ਚਾਹਦਾ।
ਗੱਲ ਕਰਨੀ ਤਾਂ ਦੇਖ ਲਓ, ਜੇ ਨਹੀਂ ਫਿਰ ਤੁਹਾਡੀ ਮਰਜ਼ੀ ਹੈ।
ਨਹੀਂ ਜੀ, ਉਹਦਾ ਜੇ ਤੁਸੀਂ ਕਰਨਾ ਉਹਨੇ ਖਾਲਸਾ ਮੈਂ ਨਹੀਂ ਕਿਹਾ ਇਸ ਗੱਲ 'ਚ। ਪਰ ਅਸੀਂ ਬਹਿੰਦੇ ਆ ਇੱਥੇ, ਬੈਠ ਕੇ ਵੀ ਜਾ ਕੇ ਹੁਣ ਪਿੰਡ ਜਾਵਾਂਗੇ ਤਾਂ ਫੇਰ ਆ ਵਿਵਾਦ ਬਣੂ।
ਫਿਰ ਕੋਈ ਫਾਇਦਾ ਯਾਰ?
ਹਾਂ, ਬੈਠਣ ਦਿਓ ਸਾਨੂੰ, ਬੈਠਣ ਦਿਓ ਸ਼ਾਇਦ ਬਹਿ ਜਾਓ, ਬੋਲਾਂਗੇ, ਕਰਾਂਗੇ ਆਪਣੀ ਬਸ। ਬੈਠੋ, ਬੈਠੋ।
ਸਿਆਪਾ ਪਵਾ ਲੇਗਾ ਜਾਨ ਨੂੰ, ਤੈਨੂੰ ਮੈਂ ਵੀ ਕਰ ਦੇਣਾ। ਸਿਆਪਾ ਪਵਾ ਲੇਗਾ ਜਾਨ ਨੂੰ ਤੂੰ ਆਪਦੀ।
ਨਹੀਂ, ਅਸੀਂ ਕੋਈ ਕਿਹਾ ਨਹੀਂ, ਕੋਈ ਜਿਹਨੇ ਕਿਹਾ।
ਤੁਸੀਂ ਅੱਗ ਲਾਉਂਦੇ ਹੋ ਯਾਰ ਕੋਈ, ਹਾਂ, ਕੋਈ ਕਾਇਦਾ ਕਾਨੂੰਨ ਹੁੰਦਾ।
ਉਹਦੀ ਵੀਡੀਓ ਬਣੀ ਹੋਊ।
ਹਾਂ। ਹਰੇਕ ਗੱਲ ਦਾ ਕੋਈ ਹੁੰਦਾ। ਫਿਰ ਬਹਿ ਜਾਓ।
ਬੈਠੋ ਯਾਰ, ਇੱਥੇ ਬੈਠੋ।
<laughs>
ਕਿਆ ਨਹੀਂ ਮੁੰਡੇ ਨੂੰ ਤੁਹਾਡੇ ਨਾਲ ਅਸੀਂ ਤੁਹਾਨੂੰ ਆਪਣੇ ਭਰਾ
ਗੱਲ ਦੇਣੀ, ਗਾਲ ਦੇਣੀ ਮਾੜੀ ਹੈ। ਗਾਲ
ਇਹਨਾਂ ਇੱਕ ਮੈਂ ਵੀ ਚੂੜਿਆਂ ਦੇ ਪਾਲ ਲਿਖਿਆ ਆ, ਮੈਂ ਤੁਹਾਨੂੰ ਬਤਾ ਦੂੰ ਆਪਦੀ ਜੇ ਨਹੀਂ ਹੋਣੇ ਚਾਹਦਾ।
ਨਾਅਰੇਬਾਜ਼ੀ ਕਰ ਰਹੇ ਸੀ, ਅੱਗੋਂ ਪੁਲਿਸ ਨੇ ਅਗਲੇ ਪਾਸੇ ਖੜ ਕੇ ਲਾਠੀ ਚਾਰਜ ਕਰਤਾ ਜੀ।
ਕਿਸ ਗੱਲ ਨੂੰ ਲੈ ਕੇ ਨਾਅਰੇਬਾਜ਼ੀ ਕਰਦੇ ਆ?
ਵੀ ਉਹ ਵਿਰੋਧ ਚ, ਪਰਮਪਾਲ ਕੌਰ ਦੇ ਵਿਰੋਧ ਚ ਜਿਹੜੀ ਸੰਯੁਕਤ ਕਾਲ ਮੋਰਚੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਕਾਲ ਆਈ, ਉਹਦੇ ਅਧੀਨ ਅਸੀਂ ਕਰ ਰਹੇ ਸੀ ਸਾਰਾ ਕੁਝ।
ਕਿੱਥੇ ਆਉਣਾ ਸੀ ਅੱਜ ਪਰਮਪਾਲ ਕੌਰ ਨੇ?
ਇੱਥੇ ਕਿਸੇ ਫਰੀਦਕੋਟ ਕੋਟਲੀ।
ਕੀ ਨਾਮ ਹੈ ਤੁਹਾਡਾ?
ਦਲੌਰ ਸਿੰਘ ਜੀ। ਪਿੰਡ ਫਰੀਦਕੋਟ ਜੀ। ਕਿਹੜੀ ਜਥੇਬੰਦੀ ਨਾਲ? ਡਕੌਂਦਾ ਨਾਲ ਜੀ।
ਇੱਥੇ ਆ ਕੇ ਫਿਰ ਉਹੀ?
ਹਾਂ, ਆਹੀ ਪਿੰਡ ਆ।
ਤੁਸੀਂ ਅੱਗ ਲਾਉਂਦੇ ਹੋ ਯਾਰ ਕੋਈ, ਹਾਂ, ਕੋਈ ਕਾਇਦਾ ਕਾਨੂੰਨ ਹੁੰਦਾ।
ਉਹਦੀ ਵੀਡੀਓ ਬਣੀ ਹੋਊ।
ਹਾਂ, ਹਰੇਕ ਗੱਲ ਦਾ ਕੋਈ ਹੁੰਦਾ। ਤੇ ਬਹਿ ਜਾਓ।
ਆਵੇ ਆਵੇ।
ਕਿੰਨੇ ਵਾਰੀ ਹੋਇਆ, ਕਦੇ ਵੇਖ ਧੱਕਾ ਕਰਿਆ ਹੋਵੇ।
ਢੰਗ ਦੇ ਨਾਲ ਬਾਹਰ ਖਾ ਦੇ, ਬਲਰ ਕਰ ਦੇ।
ਨਾਰੇ ਲਾਉਣੇ ਆ, ਵਿਰੋਧ ਕਰਨਾ ਉਹਦਾ।
ਕੀ ਗੱਲ ਹੋਈ ਹੈ ਬਾਈ?
ਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਜੀ।
ਹਾਂ।
ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ ਜੀ।
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ, ਉਹ ਕਹਿ ਰਹੇ ਜਾਤੀ, ਪੁਲਿਸ ਕਹਿ ਰਹੀ ਹੈ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ। ਕਿਸੇ ਨੇ ਕੁਝ ਨਹੀਂ, ਬਹਾਨਾ, ਇਹ ਤਾਂ ਬਹਾਨਾ ਬਣਾਇਆ ਜੀ।
ਹੈ ਉਹ ਨੰਨੀ ਸਕਦੀ, ਜੰਮ ਲਓ ਤੁਸੀਂ।
ਕੀ ਗੱਲ ਹੋਈ ਹੈ ਜੀ?
ਉਹਨੇ ਮੁੰਡਾ ਅਜੇ ਭਾਲਾ ਪ੍ਰਧਾਨ।
ਅੱਛਾ ਜੀ।
ਜਿਆਦੇ ਅੰਗਰੇਜ਼ਾਂ ਸਾਰਿਆਂ ਨੂੰ ਵਿਗਾੜਤਾ ਬੁੜਿਆਂ ਨੂੰ।
ਹਾਂ।
ਡੀਐਸਪੀ ਸਾਹਿਬ ਨੇ ਰੋਕਿਆ ਵੀ ਖੇਤਾਂ ਵਿੱਚ ਨਜ਼ਰ ਢੰਗ ਨਾਲ ਬਹਿ ਕੇ ਗੱਲ ਕਰੋ। ਕਹਿੰਦਾ ਇਹ ਕਿਹੜਾ ਚੂੜੇ ਜੰਮਿਆ ਰਿਹਾ, ਸਾਡੀ ਕਿਹੜਾ ਇੱਜ਼ਤ ਨਹੀਂ। ਉਹਨੇ ਆ ਕਿਹਾ ਕਿਸਾਨ ਯੂਨੀਅਨ ਨੇ ਸਾਰੇ ਪੰਜਾਬ ਨੂੰ ਤਬਾਹ ਰੱਖਿਆ ਇਹਨਾਂ ਨੇ।